Way to Ropar.
और किधर आ गया इधर?
ਹਾਂ।
ਮੀਰਪੁਰ।
ਇਹ ਗਾਇਸ, ਅਸੀਂ ਪਹੁੰਚ ਗਏ ਆ ਪਹਾੜਾਂ 'ਚ। ਬਾਬੇ ਪਹੁੰਚ ਗਏ ਪਹਾੜਾਂ 'ਚ। ਇਹ ਪਬਜੀ ਵਾਲਾ ਟਾਈਮ ਆ ਗਿਆ ਗਾਇਸ। ਇਹ ਸੰਗਰੂਰ ਹੈ। ਚੱਲ ਯਾਰ, ਕੀ ਕਰ ਰਿਹਾ ਤੂੰ? ਹੁਣ ਗੁਰਦੁਆਰੇ ਪਹੁੰਚ ਗਏ ਬਸ ਉੱਥੇ। ਅਰੇ ਮੋੜ ਚੱਲ।
ਸਾਰੀ ਬਾਤ, ਸਾਰੀ ਬਾਤ।
ਸਾਰੇ ਇੱਥੇ ਹੀ ਰਹਿ ਗਏ। ਹਾਂ, ਅਸੀਂ ਪਹੁੰਚ ਚੁੱਕੇ ਹਾਂ ਸ੍ਰੀ ਕੇਸਗੜ੍ਹ ਸਾਹਿਬ।
ਸਾਰੇ ਪਤਾ ਨੂੰ।
ਗੁੱਡ ਮਾਰਨਿੰਗ ਗਾਇਸ, ਅਸੀਂ ਜਾਗ ਚੁੱਕੇ ਹਾਂ। ਅਸੀਂ ਹੁਣ Sri Anandpur Sahib ਤੇ ਹੁਣ ਅਸੀਂ ਚੱਲੇ ਹਾਂ ਵਾਪਸੀ। ਨਹਾਉਣ ਨੂਣ, ਫਰੈਸ਼ ਫਰੂਸ਼ ਹੋਵਾਂਗੇ ਤੇ ਹੁਣ ਨਹਾਵਾਂ ਧੋਵਾਂਗੇ, ਫਿਰ ਚੱਲਾਂਗੇ ਅਸੀਂ ਅੱਗੇ। ਚੱਲਾਂਗੇ ਅਸੀਂ ਹੁਣ, ਦੇਖਾਂਗੇ। ਅਸੀਂ ਹੈਗੇ ਆ ਜੀ ਸ੍ਰੀ ਕੇਸਗੜ੍ਹ ਸਾਹਿਬ ਦੇ ਸਰੋਵਰ ਤੇ। ਅਸੀਂ ਹੁਣ ਕਰਾਂਗੇ ਇਸ਼ਨਾਨੇ ਬਣਾਨੇ। ਸਾਡਾ ਬੰਦਾ ਇੱਕ ਨਹਾ ਲਿਆ, ਦੇਖ ਲਓ, ਸੰਗਤਾਂ ਨਹਾਈ ਜਾ ਰਹੀਆਂ ਨੇ। ਜੀ ਮਾਤਾ ਨੈਣਾ ਦੇਵੀ ਦੇ ਮੰਦਿਰ ਤੇ ਪਹੁੰਚ ਚੁੱਕੇ ਹਾਂ, ਦੇਖੋ ਤੁਸੀਂ।
माता जी की गुफा में दर्शन करते हुए ਦੇਖੋ ਤੁਸੀਂ। ਟਰੈਕ ਆ ਦੇਖੋ, ਨੈਣਾ ਦੇਵੀ ਦਾ ਟਰੈਕ। ਪਹੁੰਚ ਚੁੱਕੇ ਹਾਂ ਕਿਲਾ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ। ਦੇਖੋ। ਦੇਖੋ ਗਾਇਸ, ਵੇਖੋ ਤੁਸੀਂ ਕਿਲਾ, ਕਿਲਾ ਫਤਿਹਗੜ੍ਹ ਸਾਹਿਬ। ਹੁਣ ਅਸੀਂ ਅੰਦਰ ਜਾ ਰਹੇ ਹਾਂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਗਾਇਸ, ਇਹ ਬਾਉਲੀ ਸਾਹਿਬ, ਜਿੱਥੇ 132 ਪੌੜੀਆਂ ਨੇ। ਆਨੰਦਗੜ੍ਹ ਸਾਹਿਬ, ਜੋ ਕਿ ਪੰਜ ਕਿਲਿਆਂ ਦੇ ਵਿੱਚ ਇੱਕ ਕਿਲਾ ਹੈਗਾ। ਦੇਖੋ, ਅਸੀਂ ਹੁਣ ਜਾ ਰਹੇ ਹਾਂ ਮੱਥਾ ਟੇਕਣ ਦੇ ਅੰਦਰ। ਚਲੋ, ਇਸ ਸਾਥ ਚੱਲਦੇ ਹਾਂ। ਕਿਲਾ ਆਨੰਦਗੜ੍ਹ ਸਾਹਿਬ, ਆਨੰਦਗੜ੍ਹ ਕਿਲੇ ਦੇ ਸਾਹਮਣੇ ਗੁਰਦੁਆਰਾ। ਆਓ ਚੱਲਦੇ ਹਾਂ ਫਿਰ, ਤੁਹਾਨੂੰ ਲੈ ਕੇ ਚੱਲਦੇ ਹਾਂ ਉੱਥੇ। ਅਸੀਂ ਆ ਚੁੱਕੇ ਹਾਂ ਬੁੱਢਾ ਦਲ ਗੁਰਦੁਆਰਾ ਸਾਹਿਬ ਜੀ, Sri Anandpur Sahib ਜੀ ਹੈ।
ਸਦਾ ਸੁਖ ਹੋਏ। ਰਹਾਉ। ਨਿਤ ਨਿਤ ਜੀਅੜੇ ਸਮਾਰ, ਸਦਾ ਤੇ ਕਵਣ ਸੁਮਾਰ। ਸੰਮਤ ਸਾਹਾ।
ਅੱਜ ਦੀ ਰਾਤ Sri Anandpur Sahib ਦੇ ਨਾਲ ਫਿਰ ਤੋਂ। ਗਾਇਸ, ਹੁਣ ਲੱਗੇ ਸੀ ਸੌਣ, ਰਾਤ ਦੇ ਵੱਜ ਗਏ ਆ 8:45, 9, ਜੋ ਵੀ ਵੱਜੇ ਹੋਣੇ ਆ, ਵੇਖ ਲਿਓ ਤੁਸੀਂ ਟਾਈਮ ਖੁਦ ਹੀ, ਠੀਕ ਹੈ। ਤੇ ਕੱਲ ਸਾਨੂੰ ਸਰ੍ਹਾਣੇ ਮਿਲੇ ਸੀ, ਅੱਜ ਚਲੋ ਸਰ੍ਹਾਣੇ ਨਹੀਂ ਮਿਲੇ, ਕੋਈ ਗੱਲ ਨਹੀਂ। ਤਾਰ ਵੀ ਸੀ ਕੱਲ, ਚਲੋ ਤਾਰ ਨਾਲ ਵੀ ਸਾਰ ਲਾਂਗੇ ਅਸੀਂ ਕੱਲ, ਠੀਕ ਹੈ। ਹੁਣ ਅਸੀਂ ਪੱਗ ਸ਼ੱਗ ਖੋਲ ਕੇ ਤੇ ਆਪਦੇ ਲੀੜੇ ਸ਼ੀੜੇ ਖੋਲ ਕੇ ਲੱਗੇ ਸੌਣ। ਤੇ ਹੁਣ ਆਪਾਂ ਮਿਲਦੇ ਹਾਂ ਸਵੇਰੇ। Bye, good night.
ਖੁਸ਼ੀਆਂ ਦੇ ਜੈਕਾਰੇ ਲਾਵੇ, ਧੰਨ ਧੰਨ ਬਾਬਾ ਦੀਪ ਸਿੰਘ ਦੇ ਚਰਨਾਂ ਨੂੰ ਭਾਵੇ। ਸਤਿ ਸ੍ਰੀ ਅਕਾਲ। ਗੁੱਡ ਮਾਰਨਿੰਗ ਗਾਇਸ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅਸੀਂ ਆ ਗਏ ਹਾਂ ਲੋਹਗੜ੍ਹ ਸਾਹਿਬ ਜੀ, ਕਿਲ੍ਹਾ ਸ੍ਰੀ ਲੋਹਗੜ੍ਹ ਸਾਹਿਬ। ਵਾਹਿਗੁਰੂ ਸਾਹਿਬ ਜੀ, ਕਿਲ੍ਹਾ ਸ੍ਰੀ ਲੋਹਗੜ੍ਹ ਸਾਹਿਬ ਜੀ। ਇਹ ਜੀ ਗੁਰਦੁਆਰਾ ਪਤਾਲ ਗੁਰੂ ਲੋਹਗੜ੍ਹ ਸਾਹਿਬ। ਇਹ ਅਸਲੀ ਘਰ ਆਹੀ ਹੈ। ਇੱਥੋਂ ਬਹਿ ਕੇ ਬੰਦਾ ਅੱਗੇ ਤੁਰ ਜਾਂਦਾ ਕਿਤੇ ਹੋਰ ਹੀ। ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ। ਪਾਣੀ ਆ ਯਾਰ, ਪਾਣੀ ਸੀਗਾ।
ਓ ਗੁਰੀ ਰੋ ਤੇਰਾ ਫੋਨ ਪਾ ਦੇ। ਗੁਰੀ ਦਾ ਫੋਨ ਪਾ।
ਲੈ ਫਿਰ ਬੰਦ। ਜੀ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਜੀ।
ਵਾਹਿਗੁਰੂ ਸੱਚੇ ਪਾਤਸ਼ਾਹ। ਅਸੀਂ ਆਏ ਹਾਂ ਜੀ ਪਰਿਵਾਰ ਵਿਛੋੜਾ ਸਾਹਿਬ ਗੁਰਦੁਆਰਾ, ਜੋ ਕਿ ਸਰਸਾ ਨਦੀ ਦੇ ਕੰਢੇ ਤੇ ਹੈ। ਆਜੋ ਤੁਹਾਨੂੰ ਕਰਾਉਣੇ ਦਰਸ਼ਨ।
ਨਹੀਂ, ਹਾਂ, ਆਪਾਂ ਦੂਜਾ ਕੋਲ ਹੋਰ ਹੈ ਟਿੱਬੀ ਸਰ ਸਾਹਿਬ ਗੁਰਦੁਆਰਾ, ਉਹ ਮੇਰਾ ਗੁਰਦੁਆਰਾ। ਹਾਂ।
ਸਾਰੇ ਰਸਤੇ ਅਸੀਂ ਆਪਦੀ ਧਰਤੀ ਤੇ ਆ ਗਏ।
ਸ੍ਰੀ ਗੜੀ ਚਮਕੌਰ ਸਾਹਿਬ। ਇੱਧਰ ਆ, ਇੱਧਰ, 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 ਇੱਧਰ। ਚੱਲ ਚੱਲ। ਜਾਣ ਦੇ। ਰਸਤਾ ਇਹ ਸ਼ਾਦਾ। ਹੋ ਰਿਹਾ ਗੁਰਦੁਆਰਾ। ਹਵੇਲੀ ਦੇ। ਸ੍ਰੀ ਚਮਕੌਰ ਸਾਹਿਬ। ਇੱਥੇ ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋਈ।
ਸ਼੍ਰੀ ਕਤਲਗੜ੍ਹ ਸਾਹਿਬ। ਕਾਲੀ ਆਊਗੀ, ਕਾਲੀ। ਦੇਖ ਵੀਡੀਓ ਦੇਖ।
ਸਾਹਿਬ ਜੀ, ਗੁਰਦੁਆਰਾ ਦਮਦਮਾ ਸਾਹਿਬ ਪਹੁੰਚ ਚੁੱਕੇ ਅਸੀਂ। 96 ਕਰੋੜੀ ਅਕਾਲੀ ਬਾਬਾ ਬਲਬੀਰ ਸਿੰਘ ਜੀ। ਇਹ ਸਾਡਾ ਗੁਰੀ ਹਮੇਸ਼ਾ ਅੱਗੇ ਚੱਲਦਾ ਹੁੰਦਾ ਹੈ, ਇਹਨੂੰ ਅੱਗੇ ਚੱਲਣ ਦੀ ਆਦਤ ਹੈ। ਖਿੱਚ ਲਈ। ਗੁਰਦੁਆਰਾ ਸ਼੍ਰੀ ਤਾੜੀਸਰ ਸਾਹਿਬ। ਅਸੀਂ ਫਿਲਹਾਲ ਤਾਂ ਜਾ ਰਹੇ ਹਾਂ, ਪਤਾ ਨਹੀਂ ਕਿੱਥੇ ਜਾ ਰਹੇ ਹਾਂ। ਗੁਰਦੁਆਰਾ ਸ਼੍ਰੀ ਅਟਕ ਸਾਹਿਬ।
ਕੇ ਸੁਖੀ। ਏਕ ਏਕ ਤੇ ਵਰਣਤ ਭਿੰਨ ਭਿੰਨ ਤੋਹਿ ਤੇਤੀ। ਤੁਮਰਾ ਲਖਾ ਨ ਜਾਇ ਪਸਾਰਾ, ਕੇ ਬਿਧ ਸਜਾ ਪ੍ਰਥਮ ਸੰਸਾਰਾ।
ਲੋ ਗਾਇਸ, ਹੁਣ ਲੱਗੇ ਅਸੀਂ ਸੌਣ। ਫਿਲਹਾਲ ਲੋਕੇਸ਼ਨ ਨਾ ਪੁੱਛਿਓ, ਠੀਕ ਹੈ? ਹਾਂ, ਬਸ ਇੰਨਾ ਹੈ ਕਿ ਅਸੀਂ ਗੁਰਦੁਆਰੇ ਪਏ ਹਾਂ ਬਸ, ਠੀਕ ਹੈ। ਆ ਦੇਖ ਸਕਦੇ ਹੋ ਸੰਗਤ ਪਈ ਹੋਈ।
ਮੈਂ ਸੁਣਿਆ ਉਹਨੇ।
ਅਸੀਂ ਦੁੱਖ ਨਿਵਾਰਨ ਸਾਹਿਬ ਗੁਰਦੁਆਰਾ ਨੌਵੇਂ ਪਾਤਸ਼ਾਹੀ ਜੀ ਹੈਗੇ ਆ, ਠੀਕ ਹੈ ਜੀ। ਪ੍ਰੈਜ਼ੈਂਟ ਟਾਈਮ 'ਚ ਦੇਖੋ ਤੁਸੀਂ, ਇਸ਼ਨਾਨੇ ਬਣਾਉਣੇ ਕਰਕੇ ਆਏ ਆ, ਹੁਣ ਮੱਥਾ ਮੁੱਥਾ ਟੇਕਾਂਗੇ।